ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪਾਹਨ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਕਰੋ ਬੁਲੰਦ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਜਾਪ ਸਾਹਿਬ ਜੀ ਕਥਾ ਆਪ ਜੀ ਸਰਵਨ ਕਰਦੇ ਆ ਰਹੇ, ਉਸੇ ਹੀ ਲੜੀ ਨੂੰ ਅੱਗੇ ਤੋਰੀਏ। ਇੱਕ ਵਾਰ ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ ਆਪਣੇ ਜਾਪ ਸਾਹਿਬ ਦੇ ਵਿੱਚ, ਆਪਣੇ ਮੁਖਾਰਬਿੰਦ ਦੇ ਵਿੱਚੋਂ ਉਚਾਰਨ ਕੀਤਾ ਹੋਇਆ। ਸਤਿਗੁਰੂ ਜੀ ਕਹਿੰਦੇ, ਨਾ ਕਾ ਨਾਮ ਕਾਮ ਬਹੀਨ ਭੇਗਤਾ ਧਾਮ ਹੂੰ ਨ ਜਾਹੇ। ਨਾਮ ਅਤੇ ਕਾਮਨਾ ਤੋਂ ਬਿਨਾਂ ਹੀ ਬਿਨਾਂ ਅਖਵਾਉਂਦਾ ਹੈ, ਆਖੀਦਾ ਹੈ। ਕੋਈ ਉਹਨੂੰ ਕਾਮਨਾ ਨਹੀਂ ਗੀ। ਆਪਾਂ ਨੂੰ ਕਾਮਨਾ ਹੁੰਦੀ ਆ ਆਪਣਾ ਘਰ-ਬਾਰ ਬਣਾਇਆ ਜਾਵੇ, ਜਾਇਦਾਦ ਪ੍ਰਾਪਰਟੀ ਬਣ ਜਾਵੇ, ਪੁੱਤ ਧੀ ਵਿਆਹੇ ਜਾਣ, ਤਿਸ ਨੂੰ ਤਿਲ ਨਾ ਕਮਾਈ, ਉਹਨੂੰ ਤਿਲ ਦੇ ਨਾਲ ਲਾਲਚ ਨਹੀਂ ਤੇ ਨਾ ਹੀ ਕਿਸੇ ਪ੍ਰਕਾਰ ਦੀ ਉਹਨੂੰ ਕੋਈ ਕਾਮਨਾ ਹੈ। ਧਾਮ ਹੂੰ ਨ ਜਾਹੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਜਿਸ ਦਾ ਘਰ ਵੀ ਕੋਈ ਨਹੀਂ ਗਾ, ਸਰਬ ਮਾਨ ਸਰਬੱਤਰ ਮਾਨ ਸਦੇਵ ਮਾਨ ਤਾਹੇ, ਜੋ ਸਭ ਦਾ ਮਾਨ, ਸਭ ਨੂੰ ਮਾਣ ਦੇਣ ਵਾਲਾ ਹੈ। ਜਿਵੇਂ ਗ੍ਰਿਡ ਦੇ ਵਿੱਚੋਂ ਆਪਣੇ ਨਗਰ ਦੇ ਵਿੱਚ ਸਾਰੇ ਲਾਈਟ ਜਾਂਦੀ ਹੈ, ਥਰਮਲਾਂ ਦੇ ਵਿੱਚੋਂ ਆਉਂਦੀ ਹੈ, ਇਸੇ ਤਰ੍ਹਾਂ ਜਿਹੜਾ ਮਾਣ ਹੈ ਨਾ, ਉਹ ਸਾਰਾ ਮਾਨ ਸਤਿਕਾਰ ਉੱਥੋਂ ਆਉਂਦਾ। ਤੇ ਕਿੱਡਾ ਵੱਡਾ ਮਾਨ ਵਾਲਾ ਉਹ। ਸਰਬ ਮਾਨ ਸਰਬੱਤਰ ਮਾਨ, ਸਭ ਨੂੰ ਮਾਣ ਦੇਣ ਵਾਲਾ, ਸਭ ਨੂੰ ਮਾਣ ਦੇਣ ਵਾਲਾ। ਸਦੇਵ ਮਾਨ ਨਾਹੀ, ਸਦੀਵ ਕਾਲ ਮੰਨਦੇ ਹਨ ਉਸ ਨੂੰ, ਸ਼ੁਰੂ ਤੋਂ ਹੀ ਮੰਨਦੇ ਤੁਰੇ ਆਏ ਨੇ। ਏਕ ਮੂਰਤ ਅਨੇਕ ਦਰਸ਼ਨ। ਧਿਆਨ ਦੇਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੀ ਲਿਖਦੇ ਨੇ। ਕਹਿੰਦੇ ਇੱਕ ਮੂਰਤੀ ਤੋਂ ਅਨੇਕ ਦਰਸ਼ਨ ਨੇ, ਇੱਕ ਮੂਰਤੀ ਦੇ ਵਿੱਚੋਂ ਅਨੇਕਾਂ ਦਰਸ਼ਨ ਹੁੰਦੇ ਨੇ। ਮਹਾਰਾਜ ਉਹ ਕਿਵੇਂ ਹੁੰਦੇ ਨੇ?
ਸਤਿਗੁਰੂ ਜੀ ਕਹਿੰਦੇ ਨਿਰਗੁਣ ਇੱਕ ਸਰਗੁਣ ਸਾਰੀ ਦੁਨੀਆ। ਜਿਵੇਂ ਇੱਕ ਦੀਵੀ ਤੋਂ ਆਪਾਂ ਸਾਰੇ ਦੀਵੇ ਜਗਾ ਦਿੰਨੇ ਹਾਂ, ਇਸੇ ਤਰ੍ਹਾਂ ਆਪਣੀ ਇੱਕ ਜੋਤ ਤੋਂ ਸਾਰੀ ਸ੍ਰਿਸ਼ਟੀ, ਜਿੰਨੇ ਖੰਡ ਬ੍ਰਹਿਮੰਡ ਸੂਰਜ ਚੰਦਰ ਜਿੰਨੇ ਵੀ ਨੇ, ਜਿੰਨੇ ਵੀ ਜੀ ਜੰਤ ਨੇ, ਸਾਰ ਤੁਮ ਮੈਂ ਜੋਤ ਧਰੀ, ਸਾਰਿਆਂ ਦੇ ਵਿੱਚ ਪਰਮਾਤਮਾ ਦੀ ਜੋਤ ਹੈ। ਤੇ ਫਿਰ ਉਹ ਇੱਕ ਤੋਂ ਅਨੇਕ ਦੇ ਵਿੱਚ ਦਰਸ਼ਨ ਦੇ ਰਿਹਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਏਕ ਮੂਰਤੀ ਤੋਂ ਅਨੇਕ ਦਰਸ਼ਨ ਹੋ ਰਹੇ ਨੇ। ਕੀਨ ਰੂਪ ਅਨੇਕ, ਉਸਨੇ ਬੇਅੰਤ ਰੂਪ ਧਾਰਨ ਕੀਤੇ ਹੋਏ ਨੇ। ਜਦੋਂ ਸ੍ਰਿਸ਼ਟੀ ਰਚਦਾ ਨਾ ਤੇ ਆਪਦੇ ਬੇਅੰਤ ਹੀ ਰੂਪ ਧਾਰਨ ਕਰ ਲੈਂਦੇ ਆ, ਜਿਵੇਂ ਅਵਤਾਰ ਹੋਏ ਨੇ, ਗੁਰੂ ਸਾਹਿਬਾਨ ਜੀ ਹੋਏ ਨੇ, ਭਗਤ ਹੋਏ ਨੇ, ਸੰਤ ਹੋਏ ਨੇ, ਫਕੀਰ ਹੋਏ ਨੇ, ਦੇਵੀ ਦੇਵਤੇ ਹੋਏ ਨੇ। ਤੇ ਆ ਜਿੰਨੀ ਵੀ ਸ੍ਰਿਸ਼ਟੀ ਹੈ, ਜਿਹੜਾ ਇਸ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ, ਜਿਹੜਾ ਖੋਜ ਲੈਂਦਾ ਏ ਉਹ ਇਸ ਜੋਤ ਦੇ ਪ੍ਰਮਾਤਮਾ ਦੇ ਦਰਸ਼ਨ ਕਰ ਲੈਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਉਸ ਨੂੰ ਅਨੁਭਵ ਹੋ ਜਾਂਦਾ, ਪਤਾ ਲੱਗ ਜਾਂਦਾ। ਖੇਲ ਖੇਲਿਆ ਖੇਲ ਖੇਲਣ ਅੰਤ ਗੁੰਬਰੇਗਾ। ਸ੍ਰਿਸ਼ਟੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਸ੍ਰਿਸ਼ਟੀ ਦੀ ਰਚਨਾ ਦੀ ਖੇਡ ਨੂੰ ਖੇਡ ਕੇ ਜਦ ਉਹ ਸਮੇਟਦਾ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਤ ਨੂੰ ਫਿਰ ਏਕ, ਤਾਂ ਆਖਰ ਨੂੰ ਫਿਰ ਇੱਕ ਕੇਵਲ ਹੀ ਇੱਕ ਹੀ ਹੁੰਦਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਦੇਵ ਭੇਵ ਨਾ ਜਾਣੀ ਵੇਦ ਔਰ ਕਤੇਬ, ਦੇਵਤੇ ਵੀ ਭੇਦ ਨਹੀਂ ਜਾਣਦੇ ਉਸ ਦਾ, ਤੇ ਵੇਦ ਕਤੇਬ ਕਹਿੰਦੇ ਨੇ, ਤੇ ਨਾ ਹੀ ਵੇਦ ਤੇ ਕੁਰਾਨ ਆਦਿਕ ਜਿੰਨੀਆਂ ਵੀ ਧਾਰਮਿਕ ਪੁਸਤਕਾਂ ਨੇ, ਗ੍ਰੰਥ ਨੇ, ਉਹਨਾਂ ਨੇ ਵੀ ਉਹਦਾ ਆਦ ਅੰਤ ਨਹੀਂ ਜਾਣਿਆ। ਤੇ ਐਂਡ ਦੇ ਉੱਤੇ ਉਹਨਾਂ ਨੂੰ ਵੀ ਇਹੀ ਲਿਖਣਾ ਪਿਆ, ਪਰਮਾਤਮਾ ਬੇਅੰਤ ਹੈ, ਬੇਅੰਤ ਹੈ, ਬੇਅੰਤ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਰੂਪ ਰੰਗ ਨਾ ਜਾਤ ਪਾਤ। ਧਿਆਨ ਦੇਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਜਿਸ ਦਾ ਰੂਪ ਰੰਗ ਅਤੇ ਜਾਤ ਪਾਤ ਕੋਈ ਨਹੀਂ, ਨਾ ਹੀ ਕੋਈ ਉਹਦਾ ਰੂਪ ਹੈ, ਨਾ ਹੀ ਕੋਈ ਉਹਦੀ ਜਾਤ ਹੈ ਤੇ ਨਾ ਹੀ ਕੋਈ ਉਹਦਾ ਗੋਤ ਹੈ। ਸੋ ਜਾਣੀ ਜੈ ਜੀਵ, ਉਹ ਕਿਸ ਤੇ ਵਿਧ ਨਾਲ ਜਾਣਿਆ ਜਾਏ, ਫਿਰ ਫਿਰ ਕਿਸ ਵਿਧੀ ਦੇ ਨਾਲ ਜਾਣਿਆ ਜਾਵੇ? ਨਾ ਹੀ ਕੋਈ ਉਹਦਾ ਰੂਪ ਹੈ, ਨਾ ਹੀ ਕੋਈ ਉਹਦੀ ਜਾਤ ਹੈ ਤੇ ਨਾ ਹੀ ਕੋਈ ਉਹਦਾ ਗੋਤ ਹੈ।
ਤੇ ਫਿਰ ਮਾਲਕਾ ਉਸ ਪ੍ਰਮਾਤਮਾ ਨੂੰ ਸਤਿਗੁਰੂ ਵਾਹਿਗੁਰੂ ਜੀ ਕਿਵੇਂ ਜਾਣੀਏ? ਤਾਤ ਮਾਤ ਨ ਜਾਤ ਜਾਂ ਕਰ ਜਨਮ ਮਰਨ ਵਿਹੀਨ, ਜਿਸ ਦਾ ਪਿਤਾ ਮਾਤਾ ਨਹੀਂ ਜਾਣਿਆ ਜਾਂਦਾ। ਜਿਵੇਂ ਆਪਣਾ ਮਾਤਾ ਪਿਤਾ ਜਾਣਿਆ ਜਾਂਦੇ ਆ, ਆਪਣੇ ਗਾਂਹ ਪੁੱਤ ਪੋਤਰੇ ਦੋਹਤੇ ਜਾਣੇ ਜਾਂਦੇ ਆ, ਤੇ ਜਦੋਂ ਉਹਦਾ ਮਾਂ ਪਿਓ ਹੀ ਕੋਈ ਨਹੀਂਗਾ, ਕੋਈ ਉਹਦਾ ਮਾਂ ਪਿਓ ਹੈ ਹੀ ਨਹੀਂਗਾ। ਜਿਵੇਂ ਆਪ ਜੀ ਨੇ ਧਿਆਨ ਦੇਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤਾਤ ਮਾਤ ਨ ਜਾਤ ਜਾਂ ਕਰ ਜਨਮ ਮਰਨ ਵਿਹੀਨ, ਜਨਮ ਮਰਨ ਤੋਂ ਰਹਿਤ। ਜਿਵੇਂ ਉਜਾੜੀ ਇੱਕ ਭੇਡਾਂ ਚਾਰਨ ਵਾਲੇ ਨੇ ਚਾਹ ਬਣਾ ਕੇ ਬੈਠਾ ਹੋਇਆ, ਉਹਨੇ ਕਥਾ ਸੁਣੀ ਸੀ ਕਿ ਤਾਤ ਮਾਤ ਨਾ ਜਾਤ ਜਾਂ ਕਰ, ਜਿਸ ਦਾ ਨਾ ਪਿਤਾ ਨਾ ਕੋਈ ਉਹਦੀ ਮਾਂ ਹੈ, ਤੇ ਤੇ ਚਾਹ ਬਣਾ ਕੇ ਬੈਠਾ ਤੇ ਗੱਲਾਂ ਕਰਦਾ ਰੱਬ ਦੇ ਨਾਲ, ਤੇ ਕੀ ਕਹਿੰਦਾ? ਕਹਿੰਦਾ ਨਾ ਤੇਰਾ ਮਾਂ ਪਿਓ ਨਾ ਮੇਰਾ ਮਾਂ ਪਿਓ ਹੈ, ਨਾ ਤੇਰਾ ਭੈਣ ਭਰਾ ਨਾ ਨਾ ਮੇਰਾ ਭੈਣ ਭਰਾ ਹੈ, ਨਾ ਹੀ ਕੋਈ ਰਿਸ਼ਤੇਦਾਰ ਮਿੱਤਰ ਸੱਜਣ ਤੇਰਾ ਨਾ ਮੇਰਾ, ਨਾ ਮੇਰੇ ਘਰ ਵਾਲੀ ਨਾ ਤੇਰੇ ਘਰ ਵਾਲੀ, ਨਾ ਤੇਰੇ ਬੱਚੇ ਨਾ ਮੇਰੇ ਬੱਚੇ। ਤੇ ਅੱਜ ਇਸ ਗੱਲ ਦੀ ਸਮਝ ਪੈ ਗਈ, ਤਾਤ ਮਾਤ ਨ ਜਾਤ ਜਾਂ ਕਰ, ਜਿਸ ਦਾ ਪਿਤਾ ਮਾਤਾ ਵੀ ਕੋਈ ਨਹੀਂ ਜਾਣਿਆ ਜਾਂਦਾ, ਜਨਮ ਮਰਨ ਵਿਹੀਨ, ਜਮਨ ਮਰਨ ਤੋਂ ਰਹਿਤ ਹੈ। ਤੇ ਇਸ ਸੰਸਾਰ ਦੀ ਮਾਇਆ ਜਦੋਂ ਸਮਝ ਪਈ ਨਾ, ਉਹਨੇ ਅਨੁਭਵ ਕਰਕੇ ਕਹਿੰਦਾ ਆ ਮਿੱਤਰਾ ਮੇਰੇ ਨਾਲ ਬਹਿ ਕੇ ਚਾਹ ਪੀ ਲੈ। ਗੱਜ ਕੇ ਆਖੋ ਸਤਨਾਮ ਸ੍ਰੀ। ਚੱਕਰ ਬੱਕਰ ਚੱਕਰ ਬੱਕਰ ਫਿਰੈ ਚਤਰ ਚੱਕ ਮਾਨੀ ਪ੍ਰਤੀਨ, ਜਿਸ ਦਾ ਭਿਆਨਕ ਕਾਲ ਚੱਕਰ ਚੌ ਕੁੰਟਾ ਵਿੱਚ ਫਿਰ ਰਿਹਾ। ਜਿਵੇਂ ਆ ਜਿੰਨੀਆਂ ਵੀ ਧਿਆਨ ਦੇਣਾ ਵੀ ਆ ਆਪਣੇ ਘਰਾਂ ਦੇ ਵਿੱਚ ਮੋਬਾਈਲ ਚੱਲਦੇ ਨੇ ਤੇ ਜਿੰਨੀਆਂ ਵੀ ਐਕਸਚੇਂਜਾਂ ਲੱਗੀਆਂ ਹੋਈਆਂ ਨੇ, ਨੈਟਵਰਕ ਇਹਨਾਂ ਦਾ ਸਾਰੇ ਸੰਸਾਰ ਦੇ ਅੰਦਰ ਫੈਲਿਆ ਹੋਇਆ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ ਕਿ ਉਹਦਾ ਕਿੱਡਾ ਵੱਡਾ ਨੈਟਵਰਕ ਹੈ। ਜਿਵੇਂ ਆਪਾਂ ਕਹਿੰਦੇ ਅਸਮਾਨ ਦੇ ਵਿੱਚ ਉਹਨਾਂ ਦੀਆਂ ਤਰੰਗਾਂ ਛੱਡੀਆਂ ਹੋਈਆਂ ਨੇ, ਜਿਹੜੇ ਆ ਘਰਾਂ ਦੇ ਵਿੱਚ ਮੋਬਾਈਲ ਚੱਲਦੇ ਨੇ, ਇੰਗਲੈਂਡ ਅਮਰੀਕਾ ਕੈਨੇਡਾ ਦੇ ਵਿੱਚ ਆਵਾਜ਼ ਜਾਂਦੀ ਹੈ, ਕੋਈ ਤਾਰ ਨਹੀਂ ਲੱਗੀ ਹੋਈ। ਤੇ ਉਹਦਾ ਖੰਡਾ ਬ੍ਰਹਮਾ ਮੰਡਾ ਦਾ ਮਾਲਕ ਹੈ, ਉਹਦਾ ਕਿੱਡਾ ਵੱਡਾ ਨੈਟਵਰਕ ਹੋਵੇਗਾ। ਇਸ ਗੱਲ ਦੀ ਸਮਝ ਤੋਂ ਪਰੇ ਗੱਲਾਂ ਕਰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਚੱਕਰ ਬਕ ਚੱਕਰ ਬੱਕਰ ਫਿਰੈ ਚਤਰ ਚੱਕ ਮਾਨੀ ਪ੍ਰਤੀਨ, ਜਿਸ ਦਾ ਭਿਆਨਕ ਕਾਲ ਚੱਕਰ ਚੌ ਕੁੰਟਾਂ ਵਿੱਚ ਫਿਰ ਰਿਹਾ ਹੈ, ਤਿੰਨੇ ਲੋਕ ਉਸ ਨੂੰ ਮੰਨਦੇ ਨੇ। ਗੱਜ ਕੇ ਆਖੋ ਸਤਨਾਮ ਸ੍ਰੀ। ਲੋਕ ਚੌਦਾਂ ਕੇ ਬਿਖੈ ਜਗ ਜਾਪੀ ਜੈ ਜਾਪ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ ਚੌਦਾਂ ਲੋਕਾਂ ਵਿੱਚ ਜਗ ਜਾਪੀ ਜੈ ਜਪ, ਸੰਸਾਰ ਜਪਦਾ ਜਿਸ ਦਾ ਜਾਪ। ਆਦਿ ਅਨਾਦਿ ਮੂਰਤ ਥਾਪਿਓ ਸਭੈ ਜੈ ਥਾਪ। ਉਹ ਪਹਿਲਾ ਦੇਵਤਾ ਹੈ, ਆਦਿ ਰਹਿਤ ਮੂਰਤ ਹੈ, ਦੈਵੀ ਗੁਣਾਂ ਦਾ ਖਜ਼ਾਨਾ ਹੈ, ਆਦਿ ਰਹਿਤ ਮੂਰਤ ਹੈ, ਉਹਦਾ ਕੋਈ ਆਦਿ ਨਹੀਂਗਾ, ਭਾਵ ਉਹਦਾ ਕੋਈ ਮੁੱਢ ਨਹੀਂਗਾ। ਥਾਪਿਓ ਸਭੈ ਜੈ ਥਾਪ, ਜਿਸ ਨੇ ਸਾਰੀ ਸਾਜਨਾ ਸਾਜੀ ਹੋਈ ਹੈ। ਇਹ ਜਿਹੜੀਆਂ ਗੱਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਪ ਸਾਹਿਬ ਵਿੱਚ ਲਿਖਦੇ ਆ ਨਾ, ਉਹ ਸਾਡੀ ਸੁਰਤੀ ਦੇ ਵਿੱਚ, ਕਲਪਨਾ ਦੇ ਵਿੱਚ ਨਹੀਂ ਆਉਣ ਵਾਲੀਆਂ ਤੇ ਨਾ ਹੀ ਆਉਣ। ਇਹਦਾ ਗੁਰੂ ਕਿਰਪਾ ਕਰੇ ਇਸ ਗੱਲ ਦੀ ਸਮਝ ਆਉਂਦੀ ਹੈ। ਪਰਮ ਰੂਪ ਨੀਤ ਮੂਰਤ ਪੂਰਨ ਪੁਰਖ ਅਪਾਰ। ਸਭ ਤੋਂ ਵੱਧ ਰੂਪ ਤੇ ਪਵਿੱਤਰ ਮੂਰਤੀ ਹੈ, ਉਹਦਾ ਕਿੰਨਾ ਸੋਹਣਾ ਸਰੂਪ ਹੋਵੇਗਾ। ਗੁਰੂ ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਸੁਣ ਵੱਡਾ ਆਖੈ ਸਭ ਕੋਈ, ਕੇਵਡ ਵੱਡਾ ਡੀਠਾ ਹੋਈ, ਕੀਮਤ ਪਾਏ ਨ ਕਹਿਆ ਜਾਏ, ਤੇ ਕਹਿਣੇ ਵਾਲੇ ਤੇਰੇ ਰਹੇ ਸਮਾਏ। ਜਿਨ੍ਹਾਂ ਨੇ ਤੈਨੂੰ ਦੇਖ ਲਿਆ, ਦਰਸ਼ਨ ਕੀਤਾ, ਅਨੁਭਵ ਕੀਤਾ, ਉਹ ਤੇਰੇ ਵਿੱਚ ਜਾ ਕੇ ਹੀ ਡੁੱਬ ਗਏ, ਉਹ ਦੱਸਣ ਜੋਗੀ ਨਹੀਂ ਰਹੇ। ਗੱਜ ਕੇ ਆਖੋ ਸਤਨਾਮ ਸ੍ਰੀ। ਪੂਰਨ ਪੁਰਖ ਅਪਾਰ, ਉਹ ਪੂਰਨ ਪੁਰਖ ਬੇਅੰਤ ਹੈ। ਸਰਬ ਵਿਸਵ ਰਚਿਓ ਸਵਜੰ ਭਵ ਘੜਨ ਭੰਜਨ ਹਾਰ। ਸਾਰੀ ਸ੍ਰਿਸ਼ਟੀ ਰਚੀ ਹੈ ਜਿਸ ਨੇ ਆਪਣੇ ਆਪ ਤੋਂ, ਉਹ ਸਭ ਦੇ ਘੜਨ ਤੇ ਭੰਨਣ ਵਾਲਾ ਹੈ, ਸਭ ਨੂੰ ਬਣਾਉਣ ਵਾਲਾ ਤੇ ਸਭ ਨੂੰ ਖਤਮ ਕਰਨ ਵਾਲਾ, ਜਨਮ ਦੇਣ ਵਾਲਾ ਤੇ ਮੌਤ ਦੇਣ ਵਾਲਾ ਹੈ। ਕਾਲਹੀਨ ਕਲਾ ਸੰਯੁਕਤ, ਮੌਤ ਰਹਿਤ ਸਰਬ ਸ਼ਕਤੀਵਾਨ ਹੈ, ਉਹਦੀ ਮੌਤ ਨਹੀਂ ਹੁੰਦੀ। ਅਕਾਲ ਪੁਰਖ ਆਦੇਸ, ਇਸ ਕਰਕੇ ਪਰਮਾਤਮਾ ਨੂੰ ਨਮਸਕਾਰ ਹੈ। ਧਰਮ ਤਾਉ ਸੋ ਪਰਮ ਰਹਿਤ, ਉਸ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਧਰਮ ਦਾ ਘਰ ਹੈ, ਭਰਮ ਤੋਂ ਰਹਿਤ ਹੈ, ਉਹਦੇ ਅੰਦਰ ਇੰਨੀ ਹੈ ਦਇਆ। ਧਰਮ ਕਹਿੰਦੇ ਨੇ ਦਇਆ ਨੂੰ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਹ ਸਭ ਤੋਂ ਵੱਡਾ ਧਰਮੀ ਹੈ ਤੇ ਭਰਮ ਤੋਂ ਰਹਿਤ ਹੈ, ਕੋਈ ਵੀ ਉਹਨੂੰ ਭਰਮ ਨਹੀਂਗਾ। ਤੁਹਾਨੂੰ ਭਰਮ ਹੋ ਜਾਂਦਾ, ਭੁਲੇਖਾ ਪੈ ਜਾਂਦਾ, ਦੁਬਿਧਾ ਵਿੱਚ ਫਸ ਜਾਂਦੇ ਆ, ਉਹ ਭਰਮ ਦੇ ਵਿੱਚ ਆਉਣ ਵਾਲਾ ਨਹੀਂਗਾ। ਅਭੂਤ ਅਲਖ ਅੰਭੇਸ, ਪੰਜ ਭੂਤਕ ਸਰੀਰ ਤੋਂ ਰਹਿਤ ਆ, ਉਹਦਾ ਪੰਜ ਭੂਤਕ ਸਰੀਰ ਨਹੀਂਗਾ, ਸਭ ਤੋਂ ਪਰੇ ਹੈ, ਭੇਖਾਂ ਤੋਂ ਰਹਿਤ ਹੈ। ਜਿਹੜੇ ਆਪਣੇ ਆਪਾਂ ਭੇਖ ਪਾਏ ਹੋਏ ਨਾ, ਇਹਨਾਂ ਭੇਖਾਂ ਦੇ ਵਿੱਚ ਆਉਣ ਵਾਲਾ ਨਹੀਂਗਾ। ਜੇ ਅਸੀਂ ਆਖੀਏ ਕਿ ਇਹ ਜਿਹੜੇ ਭੇਖ ਨੇ, ਇਹ ਜਿਹੜੀਆਂ ਧਰਮ ਦੇ ਚਿੰਨ੍ਹ ਤੇ ਧਰਮ ਦੀਆਂ ਵਰਦੀਆਂ ਨੇ, ਵੀ ਪਰਮਾਤਮਾ ਦਾ ਘਰ ਇੱਥੇ ਹੈ, ਇੱਥੇ ਰਹਿੰਦਾ ਹੋਵੇਗਾ। ਜਿਵੇਂ ਸਕੂਲ ਨੂੰ ਬੱਚੇ ਦੇ ਵਿੱਚ ਲਾਉਣੇ ਆ, ਉਹਦੀ ਵਰਦੀ ਪਾ ਦਿੰਦੇ ਆ, ਇਸੇ ਤਰ੍ਹਾਂ ਧਰਮ ਦੇ ਵਿੱਚ ਜਿਹੜਾ ਜਾਂਦਾ ਹੈ, ਜਿਹੜੇ ਧਰਮ ਦੇ ਵਿੱਚ ਜਾਂਦਾ ਉਹ ਧਰਮ ਦੀਆਂ ਵਰਦੀਆਂ ਪਾ ਦਿੱਤੀਆਂ ਜਾਂਦੀਆਂ ਨੇ। ਜਿਵੇਂ ਸਿੱਖੀ ਧਰਮ ਦੇ ਵਿੱਚ ਪੰਜ ਕਕਾਰ ਨੇ, ਹਿੰਦੂ ਧਰਮ ਦੇ ਵਿੱਚ ਜਨੇਊ ਧੋਤੀ ਤੇ ਟਿੱਕਾ ਲਾ ਦਿੰਦੇ ਨੇ, ਮੁਸਲਮਾਨ ਧਰਮ ਦੇ ਵਿੱਚ ਸੁੰਨਤ ਕਰ ਦਿੰਦੇ ਨੇ ਬੰਦੇ ਦੀ। ਇਹ ਸਕੂਲ ਦੀਆਂ ਵਰਦੀਆਂ ਨੇ, ਨਾ ਇਹਨਾਂ ਵਰਦੀਆਂ ਦੇ ਵਿੱਚ ਰਹਿੰਦਾ, ਨਾ ਉਹ ਸਕੂਲ ਦੇ ਵਿੱਚ ਰਹਿੰਦਾ, ਨਾ ਉਹ ਗੁੱਦਰ ਗੁਰਦੁਆਰੇ ਮੰਦਰ ਮਸੀਤਾਂ ਦੇ ਵਿੱਚ ਰਹਿੰਦਾ। ਇਹ ਧਰਮ ਸਥਾਨ ਗਿਆਨ ਦੇ ਕੇਂਦਰ ਨੇ ਤੇ ਉਹ ਸਾਰੀ ਦੁਨੀਆ ਦੇ ਵਿੱਚ ਜਰਲੇ ਜਰਲੇ ਵਿੱਚ, ਰੋਮ ਰੋਮ ਦੇ ਵਿੱਚ, ਕਣ ਕਣ ਦੇ ਵਿੱਚ ਪਰਮਾਤਮਾ ਸਮਾਇਆ ਹੋਇਆ। ਬਸ ਇਸੇ ਗੱਲ ਨੂੰ ਤਾਂ ਆਪਾਂ ਸਮਝਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇੱਥੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਤੇ ਇਸ ਸਿੱਖਿਆ ਨੂੰ ਸੁਣ ਕੇ ਫਿਰ ਸਾਰਿਆਂ ਦੇ ਵਿੱਚ ਪਰਿਪੂਰਨ ਪਰਮੇਸ਼ਰ ਨੂੰ ਸਮਾਏ ਨੂੰ ਦੇਖਣਾ। ਜਿਵੇਂ ਭਾਈ ਕਨ੍ਹਈਆ ਨੇ ਸਭ ਨੂੰ ਲੰਗਰ ਛਕਾਇਆ, ਭਾਈ ਨਿਧਾਨ ਸਿੰਘ ਨੇ, ਭਾਈ ਕਨ੍ਹਈਆ ਨੇ ਧਿਆਨ ਦੇਣਾ, ਮਲਮ ਪੱਟੀ ਵੀ ਕੀਤੀ ਵੀ ਇਹ ਮੇਰਾ ਕੋਈ ਦੁਸ਼ਮਣ ਨਹੀਂ, ਕੋਈ ਮਿੱਤਰ ਨਹੀਂ। ਇਹੀ ਗੱਲ ਸਮਝਣੀ ਹੈ। ਤੇ ਭਾਈ ਨਿਧਾਨ ਸਿੰਘ ਨੇ ਇਹੋ ਜਿਹਾ ਲੰਗਰ ਚਲਾਇਆ। ਤੇ ਇਸ ਇਸ ਗੱਲ ਦੀ ਜਦੋਂ ਸਮਝ ਪੈ ਜੇ ਨਾ, ਫੇਰ ਇਹ ਕਥ ਅਕਥਾ, ਇਹ ਕਥਾ ਨਹੀਂ, ਕਥਨ ਨਹੀਂ ਕੀਤੀ ਜਾਂਦੀ। ਅੰਗ ਰੰਗ ਨਾ ਅੰਗ ਰੰਗ ਨਾ ਰੰਗ ਜਾਂ ਕੈ, ਜਿਸ ਦਾ ਕੋਈ ਨਾ ਅੰਗ ਹੈ ਤੇ ਨਾ ਪ੍ਰੇਮ ਹੈ ਤੇ ਨਾ ਰੰਗ ਹੈ, ਨਾ ਹੀ ਉਹਦਾ ਕੋਈ ਪ੍ਰੇਮ ਹੈ ਤੇ ਨਾ ਹੀ ਕੋਈ ਦੇ ਰੰਗ ਹੈ ਤੇ ਨਾ ਹੀ ਕੋਈ ਸਰੀਰ ਦਾ ਉਹਦਾ ਅੰਗ ਹੈ। ਜਾਤ ਪਾ ਜਾਤ ਪਾਤ ਨ ਨਾਮ, ਅੰਗ ਰੰਗ ਨਾ ਰੰਗ ਜਾਂ ਕੈ ਜਾਤ ਪਾਤ ਨਾ ਨਾਮ, ਨਾ ਹੀ ਕੋਈ ਉਹਦੀ ਜਾਤ ਹੈ, ਨਾ ਹੀ ਕੋਈ ਪਾਤ ਹੈ ਤੇ ਨਾ ਹੀ ਕੋਈ ਉਹਦਾ ਨਾਮ ਹੈ। ਧਿਆਨ ਦੇਣਾ। ਗਰਬ ਗੰਜਨ ਦੁਸ਼ਟ ਭੰਜਨ, ਹੰਕਾਰ ਨੂੰ ਹੰਕਾਰ ਨੂੰ ਤੋੜਦਾ ਹੈ ਤੇ ਦੁਸ਼ਟਾਂ ਦਾ ਉਹ ਨਾਸ਼ ਕਰ ਦਿੰਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਮੁਗਧ ਕਾਮ, ਕਲਿਆਣਕਾਰੀ ਕੰਮ ਕਰਦਾ ਉਹ ਸਾਰੇ। ਆਪ ਰੂਪ ਅਮੀਕ ਅਨ ਉਸਤਤ, ਆਪਣਾ ਰੂਪ ਆਪ ਗੰਭੀਰ ਤੇ ਉਪਮਾ ਰਹਿਤ ਹੈ। ਜੀ ਅਸੀਂ ਆਖੀਏ ਕਿ ਉਹਦੀ ਵਡਿਆਈ, ਉਹਦੀ ਮਹਿਮਾ, ਉਹਦੇ ਘਰ ਦੀ ਉਸਤਤ, ਉਹਦੇ ਘਰ ਦੀ ਸ਼ਲਾਘਾ, ਉਹਦੇ ਘਰ ਦੀ ਕਥਾ, ਉਹਦੇ ਘਰ ਦਾ ਗਿਆਨ ਦੇ ਦਿਆਂਗੇ, ਬਿਲਕੁਲ ਹੀ ਨਹੀਂ ਗਾ। ਉਹਦੀਆਂ ਗੱਲਾਂ ਕਰ ਸਕਦੇ ਹਾਂ, ਉਹਦੀ ਵਡਿਆਈ, ਉਹਦੀ ਮਹਿਮਾ ਕਰ ਸਕਦੇ ਹਾਂ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਜਿਵੇਂ ਜਪਜੀ ਸਾਹਿਬ ਦੇ ਵਿੱਚ ਲਿਖਿਆ ਨਾ ਕਿ ਇੱਕ ਜੀਭ ਤੋਂ ਵੀਹ ਵੀਹ ਲੱਖ ਜੀਭਾਂ ਹੋ ਜਾਣ ਤੇ ਵੀਹ ਲੱਖ ਜੀਭਾਂ ਦੇ ਨਾਲ ਲੱਖ ਲੱਖ ਗੇੜਾ ਆਖੀਆ ਏਕ ਨਾਮ ਜਗਦੀਸ਼। ਤੇ ਭਾਈ ਸਤਿਗੁਰੂ ਜੀ, ਭਾਈ ਗੁਰਦਾਸ ਜੀ ਵੀ ਲਿਖਦੇ ਨੇ, ਸਤਿਗੁਰੂ ਜੀ ਵੀ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਜਿੰਨੇ ਵੀ ਸਰੀਰ ਦੇ ਰੋਮ ਨੇ ਇਹ ਜ਼ਬਾਨਾਂ ਜੀਭਾਂ ਮੂੰਹ ਬਣ ਜਾਣ ਤਾਂ ਵੀ ਉਹ ਪਰਮਾਤਮਾ ਦਾ ਨਾਮ ਨਹੀਂ ਲਿਖਿਆ ਜਾਂਦਾ। ਇੱਥੇ ਵੀ ਬਸ ਨਹੀਂ ਕਰਦੇ, ਸਾਰੇ ਦੁਨੀਆ ਭਰ ਦੇ ਜਿੰਨੇ ਵੀ ਬਨਸਪਤੀ ਹੈ ਤੇ ਤੀਲੇ ਤੀਲੇ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਸੱਤ ਸਮੁੰਦਰਾਂ ਦੀ ਸ਼ਾਹੀ, ਸਾਰੀ ਦੁਨੀਆ ਭਰ ਦੀ ਬਨਸਪਤੀ ਦੀਆਂ ਕਲਮਾਂ ਤਿਆਰ ਕੀਤੀਆਂ ਜਾਣ ਤੇ ਦੁਨੀਆ ਭਰ ਦਾ ਕਾਗਜ਼ ਇਕੱਠਾ ਕੀਤਾ ਜਾਵੇ, ਧਰਤੀ ਅਸਮਾਨ ਨੂੰ ਕਾਗਜ਼ ਬਣਾ ਦਿੱਤਾ ਜਾਵੇ, ਤਾਂ ਵੀ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣ ਨਹੀਂ ਲਿਖ ਸਕਦੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਸ ਕਰਕੇ ਉਹ ਬੇਅੰਤ ਹੈ। ਏਕ ਪੁਰਖ ਅਵਧੂਤ, ਉਹ ਇੱਕ ਸ਼ੁੱਧ ਸਰੂਪ ਪਾਰ ਬ੍ਰਹਮ ਹੈ। ਗਰਭ ਗੰਜਨ ਸਰਬ ਭੰਜਨ ਆਦ ਰੂਪ ਅਸੂਤ, ਹੰਕਾਰ ਤੋੜਨ ਵਾਲਾ, ਸਭ ਨੂੰ ਨਾਸ਼ ਕਰਨ ਵਾਲਾ। ਜਿਵੇਂ ਹੰਕਾਰੀ ਆਏ ਰਾਵਣ ਵਰਗੇ, ਉਹਨਾਂ ਦਾ ਹੰਕਾਰ ਤੋੜਿਆ। ਔਰੰਗਜ਼ੇਬ ਬਾਦਸ਼ਾਹ ਵਰਗੇ ਆਏ, ਉਹਨਾਂ ਦਾ ਹੰਕਾਰ ਤੋੜਿਆ। ਜਿਹੜੇ ਜਿਹੜੇ ਵੀ ਹੰਕਾਰ ਕਰਕੇ ਆਏ, ਉਹਨਾਂ ਦਾ ਮਲੀਆ ਮੇਟ ਕਰ ਦਿੱਤਾ, ਨਾਸ਼ ਕਰਤਾ, ਮਿੱਟੀ 'ਚ ਮਿਲਾ ਦਿੱਤਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਆਦ ਰੂਪ ਅਸੂਤ ਅੰਗਹੀਨ ਅਭੰਗ ਅਨਾਤਮ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਗਰਭ ਗੰਜਨ ਸਰਬ ਭੰਜਨ ਆਦ ਰੂਪ ਅਸੂਤ, ਆਦ ਰੂਪ ਤੇ ਜਨਮ ਤੋਂ ਰਹਿਤ, ਅੰਗਹੀਨ ਅਭੰਗ ਅਨਾਤਮ, ਏਕ ਪੁਰਖ ਅਪਾਰ, ਸਰੀਰ ਰਹਿਤ, ਅਬਿਨਾਸ਼ੀ ਤੇ ਮਨ ਤੋਂ ਪਰੇ ਹੈ, ਸਾਡੀ ਮਨ ਦੇ ਵਿੱਚ ਨਹੀਂ ਆਉਣ ਵਾਲਾ।
ਏਕ ਪੁਰਖ ਅਪਾਰ, ਉਹ ਇੱਕ ਅਪਾਰ ਪੁਰਖ ਹੈ। ਸਰਬ ਲਇ ਸਰਬ ਗਾਏਗਾ, ਸਰਬ ਸਮਰੱਥਾ, ਸਰਬ ਨੂੰ ਨਾਸ਼ ਕਰਨ ਵਾਲਾ, ਸਰਬ ਕੋ ਪ੍ਰਤਿਪਾਲ, ਤੇ ਸਾਰਿਆਂ ਨੂੰ ਫਿਰ ਪਾਲਣ ਵਾਲਾ ਵੀ ਹੈ। ਸਰਬ ਗੰਦਾ ਸਰਬ ਹੰਤਾ ਸਰਬ ਦੇਨ ਭੇਖ, ਸਭ ਦੀ ਗਤੀ ਕਰਨ ਵਾਲਾ ਤੇ ਸਭ ਨੂੰ ਨਾਸ਼ ਕਰਨ ਵਾਲਾ ਹੈ। ਸਰਬ ਦੇਨ ਭੇਖ, ਸਭ ਤੋਂ ਭੇਖ ਰਹਿਤ ਹੈ। ਸਰਬ ਸ਼ਾਸਤਰ ਨਾ ਜਾਣੀ, ਸਾਰੇ ਧਰਮ ਪੁਸਤਕ ਨਹੀਂ ਜਾਣਦੀ। ਏਕ ਰੂਪ ਰੰਗ ਅਰ ਰੇਖ, ਜਿਸ ਦੇ ਰੂਪ ਰੰਗ ਅਤੇ ਰੇਖਾ ਨੂੰ ਪਰਮ ਵੇਦ ਪੁਰਾਨ ਜਾਂ ਕੈ ਨੇਤ ਪਾਗਤ ਨਿਤ ਪ੍ਰਵਾਨ ਵੇਦ ਤੇ ਪ੍ਰਾਨ ਜਿਸ ਜਿਸ ਨੂੰ ਸਦਾ ਬੇਅੰਤ ਕਹਿੰਦੇ ਨੇ। ਕੋਟ ਸਿਮਰਤ ਪ੍ਰਾਨ ਸ਼ਾਸਤਰ ਨਾ ਆਵੀ ਵੋ ਚਿਤ, ਕਰੋੜਾਂ ਸਿਮਰਤੀਆਂ ਪੁਰਾਣ ਤੇ ਸ਼ਾਸਤਰਾਂ ਕਰਕੇ ਉਹ ਚਿੱਤ ਵਿੱਚ ਨਹੀਂ ਆਉਂਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਦੁਨੀਆ ਭਰ ਦੇ ਗ੍ਰੰਥ ਪੁਸਤਕਾਂ ਇਕੱਠੀਆਂ ਕਰ ਲਈਏ ਤੇ ਜੇ ਆਪਾਂ ਆਖੀਏ ਕਿ ਉਹ ਸਾਡੀ ਕਲਪਨਾ ਦੇ ਵਿੱਚ ਆਵੇਗਾ, ਸਾਨੂੰ ਸਮਝ ਆ ਜਾਵੇਗੀ, ਤੇ ਧਿਆਨ ਦੇਣਾ, ਸਮਝ ਇਹੀ ਆਵੇਗੀ ਕਿ ਉਹ ਪਰਮਾਤਮਾ ਬੇਅੰਤ ਹੈ, ਬੇਅੰਤ ਹੈ, ਬੇਅੰਤ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਮਦ ਭਾਰ ਸੰਤਾ ਪ੍ਰਸਾਦ। ਸੋ ਇੱਥੇ ਹੀ ਆਪਾਂ ਗੁਰਬਾਣੀ ਦੀ ਕਥਾ ਦੀ ਵਿਚਾਰ ਸੰਪੂਰਨ ਸ਼ਬਦ ਸਮਾਪਤੀ ਕਰਦੇ ਹਾਂ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਜੀ। ਰਾਮ ਕਲੀ।